This way, this way. Uh, what can I do for you, sir? Uh, sorry, sir, this luggage is not allowed in flight.
madam ਜੀ, Madam ਜੀ, ਭੁੱਖ ਲੱਗੀ, ਚਾਂਪਾਂ ਹੀ ਖਵਾ ਦਿਓ।
Uh, sir, we have only uh, sandwiches and beverages.
ਉਹ ਚਲ ਪਕੌੜੇ ਹੀ ਖਵਾ ਦਿਓ।
Sorry, sir, we don't have.
ਕੀ ਹੈਗਾ ਕੀ ਤੁਹਾਡੇ ਕੋਲ? ਚੱਲ ਚਾਹ ਹੀ ਪਿਆ ਦੇ ਯਾਰ।
Sir, black tea or lemon tea?
ਕੋਈ ਬਲੈਕ ਬਲੂਕ ਨਹੀਂ, ਨਾ ਲੈਮਨ ਲੂਮਨ ਟੀ। ਮਿੱਠਾ ਠੋਕ ਕੇ, ਪੱਤੀ ਰੋਕ ਕੇ, ਦੁੱਧ ਜ਼ਿਆਦਾ, ਠੀਕ ਹੈ? ਸਮਝ ਲੈ, ਦੁੱਧ ਪੱਤੀ ਪਾਣੀ ਆ।
ਫੁੱਫੜ ਦੇ ਵਿਆਹ ਆਇਆ ਤੂੰ ਹੈ? ਦੁੱਧ ਪੱਤੀ ਨੰਜੀ ਕੋਲ ਬੈਠਾ ਚਾਹ ਪੀਣ ਵਾਸਤੇ? ਤੈਨੂੰ ਢਾਬ ਦੀਆਂ ਚਾਂਪਾਂ ਖਵਾਵਾਂ ਨਾ ਭੰਡਾਰੀ ਪੁਲ ਤੇ ਆਇਆ ਤੂੰ ਹੈ? ਤੈਨੂੰ ਗੰਡੇ ਵਾਲੇ, ਆਲੂ ਵਾਲੇ, ਗੋਭੀ ਵਾਲੇ ਪਕੌੜੇ ਖਵਾਵਾਂ। ਆ ਤੇਰੇ ਘਰਦਿਆਂ ਨੇ ਪਤਾ ਤੇਰੇ ਤੋਂ ਐ ਬੂਥੀ ਨੂੰ ਦੁਖੀ ਹੋ ਕੇ ਤੈਨੂੰ ਕਿਤੇ ਬਾਹਰ ਕੱਢਿਆ ਆ ਹੈ।
ਤੇ ਜਨਾਬ, ਪੰਜਾਬੀ ਬੜੀ ਸੋਹਣੀ ਬੋਲਦੇ, ਮੇਰੀ ਤੇ ਮਾਂ ਨੂੰ ਨੂੰਹ ਮਿਲ ਗਈ। ਅ- ਅ- ਆਪਣਾ कौन से देश से हो, मतलब कि कौन से एरिया से हो तुम?
ਉਹ ਚੁੱਪ ਕਰ ਮਾਮਾ, ਅੰਮ੍ਰਿਤਸਰ ਦੀ ਹੈਗੀ ਆ ਮੈਂ। ਬਕਵਾਸ ਲੱਗਾ ਕਰਨ। ਚੁੱਪ ਕਰਕੇ ਬਹਿ, ਤੈਨੂੰ ਮੈਂ ਦੱਸਾਂ, ਅੱਠ ਘੰਟੇ ਦੀ ਫਲਾਈਟ ਹੈ। ਜੇ ਤੂੰ ਇੱਕ ਪਾਣੀ ਦਾ ਘੁੱਟ ਤੱਕ ਵੀ ਮੰਗਿਆ ਨਾ, ਤਾਂ ਤੈਨੂੰ ਮੈਂ ਫਲਾਈਟ ਤੋਂ ਥੱਲੇ ਸੁੱਟੂੰਗੀ।
ਗੱਲ ਤੇ ਸੁਣੋ।
ਕੀ ਹੈ?
ਅੱਠ ਘੰਟੇ ਦੀ।